ਬਾਬੇ ਨਾਨਕ ਨੇ ਕਿਰਤ ਨੂੰ ਪਹਿਲ ਦਿੱਤੀ, ਖਾਣ ਬੇਲੀਆਂ ਤੇ ਢੌਂਗ ਰਚਾਉਣ ਬਾਬੇ। ਹੋਰ ਲੱਗੇ ਨਹੀਂ ਪਖੰਡ ਨੂੰ ਸਿੰਗ ਹੁੰਦੇ, ਕਣਕ ਵੱਢਦੇ ਹੋਏ ਫੋਟੋਆਂ ਕਰਾਉਣ ਬਾਬੇ, ਕਣਕ ਵੱਢਦੇ ਹੋਏ ਫੋਟੋਆਂ ਕਰਾਉਣ ਬਾਬੇ। ਓਏ ਬਾਬੇ ਨਾਨਕ ਨੇ ਦੱਸਿਆ ਸੀ ਰਾਹ ਜਿਹੜਾ, ਟੈਗ ਉਹਦਾ ਲਾ ਕੇ ਆਪਣਾ ਦਿਖਾਉਣ ਬਾਬੇ। ਫੇਸਬੁੱਕ 'ਤੇ ਫੋਟੋਆਂ ਪਾਉਣ ਦੇ ਲਈ ਚਿੱਟੇ ਚੋਲੇ ਪਾ ਕੇ ਹਲ ਵੀ ਵਾਹੁਣ ਬਾਬੇ। ਫੇਸਬੁੱਕ 'ਤੇ ਫੋਟੋਆਂ ਪਾਉਣ ਦੇ ਲਈ ਚਿੱਟੇ ਚੋਲੇ ਪਾ ਕੇ ਹਲ ਵੀ ਵਾਹੁਣ ਬਾਬੇ। ਮੈਂ ਤਾਂ ਸੁਣਿਆ ਸੀ ਭਗਤੀ ਇਕਾਂਤ ਹੁੰਦੀ, ਮੂਹਰੇ ਕੈਮਰੇ ਸਮਾਧੀਆਂ ਵੀ ਲਾਉਣ ਬਾਬੇ। ਓਏ ਮੈਂ ਤਾਂ ਸੁਣਿਆ ਸੀ ਭਗਤੀ ਇਕਾਂਤ ਹੁੰਦੀ, ਮੂਹਰੇ ਕੈਮਰੇ ਸਮਾਧੀਆਂ ਵੀ ਲਾਉਣ ਬਾਬੇ। ਜੇ ਕੋਈ ਪਿੰਦਰ ਸਹੌਲੀ ਬਹੁਤਾ ਸੱਚ ਬੋਲੇ, ਉਹਨੂੰ ਚੇਲਿਆਂ ਤੋਂ ਨਿੰਦਕ ਕਹਾਉਣ ਬਾਬੇ, ਉਹਨੂੰ ਚੇਲਿਆਂ ਤੋਂ ਨਿੰਦਕ ਕਹਾਉਣ ਬਾਬੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਪਿੰਦਰ ਸਹੌਲੀ ਵਾਲਾ। ਅੱਜ ਦਾ ਮੇਰਾ ਜੋ ਵੀਡੀਓ ਦਾ ਵਿਸ਼ਾ ਹੈ ਉਹ ਹੈ ਬਾਬਿਆਂ ਦੇ ਰੋੜੇ ਚੌਰਸ ਗੱਪ। ਤੁਸੀਂ ਹੈਰਾਨ ਹੋਵੋਗੇ ਵੀ ਚੌਰਸ ਗੱਪ ਮਤਲਬ ਰੋੜੇ, ਇਹਦਾ ਕੀ ਮਤਲਬ ਆ? ਸੋ ਇੱਕ ਦਿਨ ਨਾ ਮੈਂ ਇੱਕ ਬਾਬੇ ਦਾ ਦੀਵਾਨ ਸੁਣ ਰਿਹਾ ਸੀ ਅਤੇ ਉਹ ਤਾਂ ਹੁਣ ਸਭ ਨੂੰ ਪਤਾ ਵੀ ਇਹਨਾਂ ਨੇ ਆਪ ਤਾਂ ਡੱਕਾ ਦੂਹਰਾ ਕਰਨਾ ਨਹੀਂ ਹੁੰਦਾ। ਜੇ ਫੇਸਬੁੱਕ 'ਤੇ ਫੋਟੋਆਂ ਪਾਉਣ ਦੀ ਖਾਤਰ, ਰੀਲਾਂ ਬਣਾਉਣ ਦੀ ਖਾਤਰ ਬਥੇਰੇ ਚੱਜ ਕਰਦੇ ਨੇ। ਅਤੇ ਉਹ ਬਾਬਾ ਦੀਵਾਨ ਦੇ ਵਿੱਚ ਸੁਣਾਈ ਜਾਵੇ, ਮਤਲਬ ਕਿ ਆਪ ਦੇ ਉਹ ਢੱਕਣ ਦੀ ਖਾਤਰ ਵੀ ਕੱਲ੍ਹ ਨੂੰ ਯਾਰ ਸਾਨੂੰ ਕੋਈ ਸਵਾਲ ਨਾ ਕਰ ਦੇਵੇ ਵੀ ਤੁਸੀਂ ਬਾਬਾ ਜੀ ਇੰਨੀਆਂ ਜਿਹੜੀਆਂ ਇੱਛਾ ਕਰਦੇ ਹੋ ਇਹ ਕਿਵੇਂ ਹੋ ਰਹੀਆਂ ਨੇ। ਇਹ ਕੰਮ ਤਾਂ ਤੁਸੀਂ ਕੋਈ ਕਰਦੇ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਤਾਂ ਕਿਰਤ ਕਰੋ, ਨਾਮ ਜਪੋ, ਵੰਡ ਛਕਣ ਦਾ ਉਪਦੇਸ਼ ਦਿੱਤਾ। ਤੁਸੀਂ ਵੰਡ ਛਕਣਾ ਤਾਂ ਦੂਰ, ਤੁਸੀਂ ਲੋਕਾਂ ਦੇ ਪੈਸੇ 'ਤੇ ਐਸ਼ ਕਰ ਰਹੇ ਹੋ। ਤਾਂ ਫਿਰ ਉਹ ਕੀ ਮਤਲਬ ਉਹ ਘੁਮਾ ਫਿਰਾ ਕੇ ਗੱਲ ਨੂੰ ਵੀ ਜੇ ਲੋਕ ਸਾਨੂੰ ਮੱਥਾ ਟੇਕਦੇ ਨੇ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਦਿੰਦਾ, ਉਹਨਾਂ ਰਾਹੀਂ ਸਾਡੇ ਕੋਲ ਆ ਜਾਂਦਾ। ਉਹ ਫਿਰ ਲੋਕ ਜਿਹੜੇ ਮੱਥਾ ਟੇਕਣ ਹੁੰਦੇ ਉਹ ਵੀ ਸੋਚਦੇ ਆ ਯਾਰ ਪਰਮਾਤਮਾ ਨੇ ਸਾਨੂੰ ਦਿੱਤਾ, ਅਸੀਂ ਹੁਣ ਇਹਨਾਂ ਬਾਬਾ ਜੀ ਨੂੰ ਦੇਣਾ, ਵੀ ਬਾਬਾ ਜੀ ਦੇ ਸਾਨੂੰ ਮਤਲਬ ਅਸੀਂ ਵਡਭਾਗੇ ਹਾਂ ਜਿਹੜੇ ਬਾਬਾ ਜੀ ਦੀ ਸੇਵਾ ਕਰ ਰਹੇ ਹਾਂ। ਲੋਕ ਇਹ ਗਧੀ ਗੇੜਾਂ 'ਚ ਪਏ ਹੋਏ ਨੇ, ਮੈਂ ਖੁਦ ਪਿਆ ਰਿਹਾ ਯਾਰ। ਅਤੇ ਪਰ ਜਦੋਂ ਗੁਰਬਾਣੀ ਪੜ੍ਹਦੇ ਹਾਂ ਫਿਰ ਪਤਾ ਲੱਗਦਾ ਵੀ ਸੱਚ ਕੀ ਆ। ਇਹ ਲੋਕ ਤਾਂ ਗੁਰਬਾਣੀ ਤੋਂ ਕੋਹਾਂ ਦੂਰ ਬੈਠੇ ਨੇ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦੱਸਿਆ ਗਿਆ ਵਾ ਅਤੇ ਕੋਈ ਮਤਲਬ ਹੀ ਨਹੀਂ ਇਹ ਲੋਕਾਂ ਨੂੰ। ਫਿਰ ਸਾਖੀ ਕੀ ਸੁਣਾਉਣਗੇ ਜਿਹੜਾ ਚੌਰਸ ਗੱਪ ਦੀ ਮੈਂ ਗੱਲ ਕਰ ਰਿਹਾ। ਅਤੇ ਦੀਵਾਨ ਦੇ ਵਿੱਚ ਲੱਗਿਆ ਹੋਇਆ ਸੁਣਨ ਇੱਕ ਬਾਬਾ ਕਹਿੰਦਾ ਭਾਈ ਇੱਕ ਬੰਦਾ ਸੀ, ਉਹਨੂੰ ਅਕਾਲ ਪੁਰਖ ਵਾਹਿਗੁਰੂ 'ਤੇ ਸ਼ੰਕਾ ਹੋ ਗਿਆ। ਸ਼ੰਕਾ ਨਹੀਂ ਕਰਨਾ ਚਾਹੀਦਾ ਭਾਈ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਪਿੱਛੇ ਬੁੜੀਆਂ ਬੈਠੀਆਂ ਨਾਲ ਹੀ, ਚਲੋ ਚੰਗੀ ਗੱਲ ਆ, ਸਤਿਨਾਮ ਸ਼੍ਰੀ ਵਾਹਿਗੁਰੂ, ਠੀਕ ਆ। ਸ਼ੰਕਾ ਨਹੀਂ ਭਾਈ ਕਰਨਾ ਚਾਹੀਦਾ ਕਿਸੇ 'ਤੇ, ਗੁਰੂ ਪੀਰ 'ਤੇ, ਪੀਰ ਪੀਰਾਂ ਦੇ ਐਂ ਮਤਲਬ ਘਰ ਕਰਾ ਕੇ ਯਾਰ ਜੇ ਹੁਣ ਕੋਈ ਸ਼ੰਕਾ ਸਾਹਮਣੇ ਦੇਖ ਰਿਹਾ ਹੋਊ ਉਹਨੂੰ ਸ਼ੰਕਾ ਥੋੜ੍ਹੀ ਕਹਾਂਗੇ, ਸੱਚਾਈ ਨੂੰ ਸ਼ੰਕਾ ਥੋੜ੍ਹੀ ਕਹਾਂਗੇ। ਸੋ ਚਲੋ ਅਤੇ ਕਹਿੰਦੇ ਉਹ ਬੰਦੇ ਨੂੰ ਪਰਮਾਤਮਾ 'ਤੇ ਸ਼ੰਕਾ ਹੋ ਗਿਆ ਵੀ ਐਂ ਕਿਵੇਂ ਰੱਬ ਮੂੰਹ 'ਚ ਬੁਰਕੀਆਂ ਪਾ ਦੂ। ਕਹਿੰਦੇ ਜੀ ਉਹਨੇ ਕੀ ਕੀਤਾ ਭਾਈ, ਕਿਤੇ ਜੰਗਲ ਦੇ ਵਿੱਚ ਜਾ ਬੈਠਾ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਪਿੱਛੇ ਬੁੜੀਆਂ ਕਹਿੰਦੀਆਂ ਸਤਿਨਾਮ ਸ਼੍ਰੀ ਵਾਹਿਗੁਰੂ। ਠੀਕ ਆ ਜੀ। ਅਤੇ ਹੋਇਆ ਕੀ, ਜੰਗਲ ਦੇ ਵਿੱਚ ਬੈਠ ਗਿਆ, ਇੱਕ ਦਿਨ ਭੁੱਖਾ ਬੈਠਾ ਰਿਹਾ, ਦੋ ਦਿਨ ਬੈਠਾ ਰਿਹਾ, ਤੀਜੇ ਦਿਨ ਉਹਨੇ ਦੇਖਿਆ ਵੀ ਕੋਈ ਆਉਂਦਾ ਤਾਂ ਹੈ ਨਹੀਂ। ਅਤੇ ਫੇਰ ਕੀ ਹੁੰਦਾ ਭਾਈ, ਇੱਕ ਉੱਥੋਂ ਚੋਰ ਲੰਘੇ ਜਾਂਦੇ ਸੀ। ਉਹ ਚੋਰਾਂ ਨੇ ਦੇਖਿਆ ਕੋਈ ਬਾਬਾ ਬੈਠਾ। ਕਹਿੰਦੇ ਉਹਨਾਂ ਚੋਰਾਂ ਨੇ ਸੁੱਖ ਸੁੱਖ ਲਈ ਵੀ ਜੇ ਸਾ ਅਸੀਂ ਆਪਦੇ ਮਕਸਦ ਦੇ ਵਿੱਚ ਕਾਮਯਾਬ ਹੋ ਗਏ ਤਾਂ ਬਾਬਾ ਜੀ ਨੂੰ ਜਾਂਦੇ ਹੋਏ ਪ੍ਰਸ਼ਾਦਾ ਛਕਾ ਕੇ ਜਾਵਾਂਗੇ। ਹੋਇਆ ਕੀ ਭਾਈ, ਚੋਰ ਉਹ ਮਕਸਦ ਦੇ ਵਿੱਚ ਕਾਮਯਾਬ ਹੋ ਗਏ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਚੋਰ ਚੋਰੀ ਕਰਨ ਦੇ ਵਿੱਚ ਕਾਮਯਾਬ ਹੋ ਗਏ, ਬਾਬਾ ਕਹਿੰਦਾ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅਤੇ ਚਲੋ ਹੁਣ ਉਹ 'ਤੇ ਪੁੱਛਣ ਵਾਲਾ ਨਹੀਂ ਨਾ ਕੋਈ ਮੂਹਰੇ। ਅਤੇ ਕਹਿੰਦੇ ਫਿਰ ਆ ਗਏ ਉਹ ਉੱਥੇ, ਹੁਣ ਬਾਬਾ ਜੀ ਨੂੰ ਪ੍ਰਸ਼ਾਦਾ ਛਕਾਉਣਾ। ਅਤੇ ਕਹਿੰਦੇ ਬਾਬੇ ਨੇ ਉਹਨੇ ਕੀ ਕੀਤਾ, ਬੰਦੇ ਨੇ ਅੱਖਾਂ ਮੀਚ ਕੇ ਬਹਿ ਗਿਆ ਜ਼ੋਰ ਨਾਲ ਵੀ ਦੇਖਦੇ ਹਾਂ। ਕਹਿੰਦੇ ਜਦੋਂ ਬੈਠਿਆ ਜ਼ੋਰ ਨਾਲ, ਉਹਨਾਂ ਨੇ ਪ੍ਰਸ਼ਾਦਾ ਤਿਆਰ ਕਰਕੇ ਥਾਲੀ ਰੱਖੀ ਮੂਹਰੇ। ਕਹਿੰਦੇ ਉਹ ਤਾਂ ਝਾਕੇ ਨਾ, ਕਹਿੰਦੇ ਚੋਰ ਕਹਿੰਦੇ ਵੀ ਆਪਾਂ ਪ੍ਰਸ਼ਾਦਾ ਤਾਂ ਛਕਾਉਣਾ ਹੀ ਛਕਾਉਣਾ। ਅਤੇ ਕਹਿੰਦੇ ਉਹਨੇ ਕੀ ਕੀਤਾ, ਜਦੋਂ ਮਤਲਬ ਉਹ ਕਹਿੰਦੇ ਮਤਲਬ ਲੱਗੇ ਮੂੰਹ 'ਚ ਪਾਉਣ, ਕਹਿੰਦੇ ਉਹਨੇ ਦੰਦ ਘੁੱਟ ਲਏ, ਮੂੰਹ ਨੂੰ ਜ਼ੋਰ ਨਾਲ ਬੰਦ ਕਰਕੇ ਬਹਿ ਗਿਆ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਪਿੱਛੇ ਬੁੜੀਆਂ ਸਤਿਨਾਮ ਸ਼੍ਰੀ ਵਾਹਿਗੁਰੂ, ਬੁੜੀਆਂ ਬੰਦੇ ਸਭ। ਅਤੇ ਕਹਿੰਦੇ ਦੰਦ ਘੁੱਟ ਕੇ ਬਹਿ ਗਿਆ ਵੀ ਦੇਖਦੇ ਹਾਂ ਪਰਮਾਤਮਾ। ਕਹਿੰਦੇ ਫਿਰ ਇੱਕ ਚੋਰ ਨੇ ਸੋਚਿਆ ਵੀ ਦੇਖੋ ਜੇ ਆਪਾਂ ਪ੍ਰਸ਼ਾਦਾ ਨਾ ਛਕਾਇਆ ਆਪਣੀ ਤਾਂ ਸੁੱਖਣਾ ਵਿੱਚ ਰਹਿ ਜੂ। ਕਹਿੰਦੇ ਉਹ ਕਹਿੰਦੇ ਪ੍ਰਸ਼ਾਦਾ ਤਾਂ ਹੁਣ ਇਹਦੇ ਅੰਦਰ ਆਪਾਂ ਆਪਾਂ ਨੂੰ ਛਕਾਉਣਾ ਹੀ ਛਕਾਉਣਾ ਵਾ, ਚਾਹੇ ਆਪਾਂ ਨੂੰ ਦੰਦ ਭੰਨ ਕੇ ਨਾ ਪਾਉਣਾ ਪਵੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਬੁੜੀਆਂ ਪਿੱਛੋਂ ਜ਼ੋਰ ਨਾਲ ਕਹਿਣਗੀਆਂ। ਫਿਰ ਕਹਿੰਦੇ ਫਿਰ ਇੱਕ ਚੋਰ ਨੇ ਪੱਥਰ ਚੱਕ ਲਿਆ, ਜਦੋਂ ਲੱਗਿਆ ਦੰਦਾਂ 'ਤੇ ਮਾਰਨ, ਕਹਿੰਦੇ ਉਹਨੇ ਮੂੰਹ ਖੋਲ੍ਹ ਕੇ ਕਹਿੰਦਾ ਹਾਂ ਵਾਹਿਗੁਰੂ ਤੂੰ ਮੂੰਹ 'ਚ ਬੁਰਕੀਆਂ ਵੀ ਪਾ ਸਕਦਾ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇੰਨੀ ਗੱਲ ਕਹਿਣ ਦੀ ਦੇਰ ਸੀ, ਨਾਲ ਢੋਲਕੀ ਵਾਲੇ ਨੇ ਦੇਖਿਆ ਵੀ ਬਾਬੇ ਨੇ ਚੌਰਸ ਰੋੜ ਤਾਂ ਦਿੱਤਾ, ਹੁਣ ਤਾਂ ਹਾਂ ਕਿਵੇਂ ਚਾੜੀਏ। ਫਿਰ ਉਹਨੇ ਮਾਰ ਕੇ ਢੋਲਕੀ ਦੇ ਹੱਥ ਪਿੱਛੇ ਤਕੜ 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 ਤਕੜ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਸ ਜੀ ਕਹਾਣੀ ਖਤਮ। ਮਤਲਬ ਕੀ ਵੀ ਲੋਕਾਂ ਨੂੰ ਐਂ ਹੋ ਜਾਵੇ ਵੀ ਸਾਨੂੰ ਤਾਂ ਪਰਮਾਤਮਾ ਦਿੰਦਾ ਜੇ ਅਸੀਂ ਬੈਠੇ ਹਾਂ, ਵੀ ਤੁਸੀਂ ਵੀ ਸਾਡੇ ਵਾਂਗੂ ਬੈਠ ਕੇ ਦੇਖੋ। ਕਈ ਸੁਣੇ ਨੇ ਕਰਦੇ, ਬੈਠ ਕੇ ਤਾਂ ਦੇਖੋ ਭਾਈ, ਬੈਠ ਕੇ ਤਾਂ ਦੇਖੋ। ਮਤਲਬ ਕੀ ਲੋਕ ਤੁਸੀਂ ਯਾਰ ਆਪ ਨਹੀਂ ਡੱਕਾ ਦੂਰੋਂ ਕਰਨਾ ਨਾ ਕਰੋ, ਤੁਹਾਡੇ ਚੱਲਦੀ ਆ ਚਲਾਈ ਜਾਣ ਦਿਓ। ਪਰ ਇਹ ਗੱਲ ਸੱਚ ਆ, ਕਿਰਤ ਕਰਨ ਤੋਂ ਬਿਨਾਂ ਕੋਈ ਹੱਲ ਨਹੀਂ। ਠੀਕ ਆ ਜੀ। ਇਹਨਾਂ ਸਾਧਾਂ ਨੇ ਸਾਨੂੰ ਗਧੀ ਗੇੜ ਜਿਹੜਾ ਪਾਇਆ ਹੋਇਆ ਨਾ, ਮਤਲਬ ਗੁਰਬਾਣੀ ਦਾ ਸਹਾਰਾ ਲੈ ਕੇ, ਇਹ ਜਿਹੇ ਲੋਕਾਂ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਆ। ਅਤੇ ਮੈਂ ਆਪਦੀ ਜ਼ਿੰਦਗੀ ਦਾ ਇੱਕ ਨਿਚੋੜ ਕੱਢਿਆ ਵਾ।
ਕਿਰਤ ਤੋਂ ਬਿਨਾਂ ਬੰਦੇ ਦਾ ਕੋਈ ਹੱਲ ਨਹੀਂ, ਜਿੱਥੇ ਮਰਜ਼ੀ ਭੱਜ ਲਵੇ, ਠੀਕ ਆ। ਅਕਾਲ ਪੁਰਖ ਵਾਹਿਗੁਰੂ ਵੀ ਉਦੋਂ ਹੀ ਬੰਦੇ ਦੀ ਬਾਂਹ ਫੜਦਾ। ਇੱਕ ਸਕੂਲ ਦੇ ਵਿੱਚ ਮਤਲਬ ਪੜ੍ਹਦੇ ਸੁਣਾਉਂਦੇ ਹੁੰਦੇ ਸੀ, ਕਹਿੰਦੇ ਵੀ ਜੇ ਤੁਸੀਂ ਇੱਕ ਪੈਰ ਵਧਾਓਗੇ ਤਾਂ ਪਰਮਾਤਮਾ ਦਸ ਤੁਹਾਡੇ ਵੱਲ ਵਧਾਉਂਦਾ ਵਾ। ਅਤੇ ਉਹਦਾ ਰੀਜਨ ਕੀ ਆ? ਜੇ ਤਰੱਕੀ ਵੱਲ ਸਕੂਲ ਦੇ ਵਿੱਚ ਜੋ ਸਾਨੂੰ ਸਾਡੇ ਟੀਚਰ ਸਿੱਖਿਆ ਦਿੰਦੇ ਸੀ ਵੀ ਜੇ ਤੁਸੀਂ ਕੋਸ਼ਿਸ਼ ਕਰੋ, ਕੋਸ਼ਿਸ਼ ਨੂੰ ਫਲ ਲੱਗਦੇ ਆ, ਮਿਹਨਤ ਦਾ ਫਲ ਮਿੱਠਾ ਹੁੰਦਾ ਕਹਿੰਦੇ। ਸੋ ਜੇ ਆਪਾਂ ਮਿਹਨਤ ਕਰਾਂਗੇ, ਕਿਰਤ ਕਰਾਂਗੇ ਤਾਂ ਸਭ ਕੁਛ ਹੀ ਠੀਕ ਆ। ਜੇ ਮਤਲਬ ਇਹਨਾਂ ਪਖੰਡੀ ਸਾਧਾਂ ਦੇ ਮਤਲਬ ਸੰਗ ਦੇ ਵਿੱਚ ਲੱਗ ਕੇ, ਸੰਗ ਦੇ ਵਿੱਚ ਰਲ ਕੇ ਇਹਨਾਂ ਦੇ ਕਹੇ 'ਤੇ ਚੱਲਣਾ ਵਾ, ਤਾਂ ਮੈਂ ਦੇਖਿਆ ਹੀ ਆ, ਅਸੀਂ ਅੱਖੀਂ ਦੇਖਿਆ ਵਾ। ਅਤੇ ਬਹੁਤ ਘਰ ਇਹੋ ਜਿਹੇ ਆ ਜਿਨ੍ਹਾਂ ਦੇ ਜਿਹੜੇ ਮਤਲਬ ਹਾਲਾਤ ਬਹੁਤ ਮਾੜੇ ਹੁੰਦੇ ਆ ਬਹੁਤ ਘਰਾਂ ਦੇ ਆ, ਠੀਕ ਆ। ਉਹ ਬਾਬਿਆਂ ਦੇ ਚੱਕਰਾਂ 'ਚ ਹੀ ਤੁਰੇ ਫਿਰਦੇ ਆ, ਅਸੀਂ ਵੀ ਖੁਦ ਹੀ ਤੁਰੇ ਫਿਰਦੇ ਰਹੇ ਹਾਂ। ਅਤੇ ਜਦੋਂ ਇਸ ਗੱਲ ਦੀ ਸਮਝ ਆ ਗਈ ਵੀ ਗੁਰੂ ਨਾਨਕ ਨੇ ਸਾਨੂੰ ਰਾਹ ਕੀ ਦਿਖਾਇਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਰਾਹ ਸਾਨੂੰ ਗੁਰੂ ਸਾਹਿਬ ਨੇ ਦਿਖਾਇਆ, ਪਹਿਲ ਕਿਰਤ ਨੂੰ ਦਿੱਤੀ ਆ। ਸੋ ਕਿਰਤ ਤੋਂ ਬਿਨਾਂ ਕਿਸੇ ਪਾਸੇ ਵੀ ਕੋਈ ਹੱਲ ਨਹੀਂ, ਕੋਈ ਜਿੱਥੇ ਮਰਜ਼ੀ ਭੱਜ ਲਵੇ। ਜਿੱਦਣ ਤੁਸੀਂ ਕਿਰਤ ਕਰਨ ਲੱਗ ਗਏ, ਤੁਹਾਡੀ ਕਿਰਤ ਦੀ ਕਮਾਈ ਘਰ ਦੇ ਵਿੱਚ ਆਉਣ ਲੱਗ ਗਈ, ਉਸ ਚੀਜ਼ ਨੇ ਹੀ ਬਰਕਤ ਦੇਣੀ ਆ। ਉਦੋਂ ਬਿਨਾਂ ਕੋਈ ਵੀ ਰਾਹ ਵਾ, ਜੋ ਇਹ ਸਾਧ ਮਰਜ਼ੀ ਕਹੀ ਜਾਣ, ਠੀਕ ਆ ਜੀ। ਇਹ ਲੋਕ ਆਪ ਦੀਆਂ ਕਰਤੂਤਾਂ, ਆਪਦੇ ਔਗਣ ਛੁਪਾਉਣ ਦੀ ਖਾਤਰ, ਆਪ ਦਾ ਵਿਹਲੜਪੁਣਾ ਲੁਕਾਉਣ ਦੀ ਖਾਤਰ ਇਹ ਲੋਕਾਂ ਨੇ ਗੁਰਬਾਣੀ ਦੇ ਵੀ ਅਰਥ ਆ ਜੋ ਤੋੜ ਮਰੋੜ ਕੇ ਪੇਸ਼ ਕਰਨੇ ਸ਼ੁਰੂ ਕਰਤੇ ਨੇ। ਸੋ ਇਹਨਾਂ ਤੋਂ ਅੱਜ ਬਚਣ ਦੀ ਲੋੜ ਆ। ਗੁਰਬਾਣੀ ਪੜ੍ਹ ਕੇ ਤਾਂ ਦੇਖੋ ਗੁਰਬਾਣੀ ਕਹਿੰਦੀ ਕੀ ਆ। ਭਗਤ ਧੰਨਾ ਜੀ ਨੇ ਕੀ ਕਿਹਾ? ਕਹਿੰਦੇ ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਾਂਤੇ ਤਿਨ ਕੇ ਕਾਜ ਸਵਾਰਤਾ। ਤਾਂ ਇਹਨਾਂ ਦੇ ਕਹਿੰਦੇ ਕੰਮ ਸਵਾਰਦਾ ਜਿਹੜੇ ਪਰਮਾਤਮਾ ਦੀ ਭਗਤ ਕਰਦੇ ਆ। ਪਰ ਭਗਤ ਧੰਨਾ ਜੀ ਨੇ ਇਹ ਥੋੜ੍ਹੀ ਕਿਹਾ ਵੀ ਕੰਮ ਛੱਡ ਕੇ ਬਹਿ ਜਾਓ। ਦਾਲ ਸੀਧਾ ਮੰਗੋ ਕੀਓ ਹਮਰਾ ਖੁਸ਼ੀ ਕਰੇ ਨਿਤ ਜੀਓ, ਪਨੀਆ ਸਾਧਨ ਨੀਕਾ ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਵੇਰੀ, ਇਕ ਤਾਜਨ ਤੁਰੀ ਜਗੇਰੀ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੇ ਮੰਗੀ। ਭਗਤ ਧੰਨਾ ਜੀ ਨੇ ਕਿਹਾ ਕੀ ਆ? ਇਹ ਥੋੜ੍ਹੀ ਕਿਹਾ ਵੀ ਸਿੱਧਾ ਘਿਓ ਹੀ ਭੇਜ ਦੇ ਘਰੇ। ਮਹਾਂ ਭਗਤ ਧੰਨਾ ਜੀ ਕਹਿੰਦੇ ਗਊ ਭੈਂਸ ਮੰਗੋ ਲਵੇਰੀ, ਇੱਕ ਤਾਜਨ ਤੁਰੀ ਜਗੇਰੀ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੇ ਮੰਗੀ। ਹੁਣ ਗਾਂ ਮੱਝ ਮੰਗ ਕੇ ਭੁੱਖੀ ਥੋੜ੍ਹੀ ਮਾਰਨੀ ਸੀ। ਭਗਤ ਧੰਨਾ ਜੀ ਨੇ ਤਾਂ ਕਹਿੰਦੇ ਪਰਮਾਤਮਾ ਪ੍ਰਗਟ ਹੋਇਆ, ਭਗਤ ਧੰਨਾ ਜੀ ਨੇ ਤਾਂ ਪਰਮਾਤਮਾ ਨੂੰ ਵੀ ਕੰਮ ਲਾਇਆ ਪਹਿਲਾਂ। ਕਹਿੰਦੇ ਭਾਈ ਖੇਤਾਂ ਨੂੰ ਪਾਣੀ ਲਾਉਣ ਵਾਲਾ ਮਹਾਰਾਜ ਕਹਿੰਦੇ ਪਹਿਲਾਂ ਉਹ ਲਾਓ। ਇੱਥੇ ਪਖੰਡੀ ਬਾਬੇ ਨੇ ਕਿਸੇ ਦੇ ਘਰੇ ਆਉਣਾ ਹੋਵੇ, ਸਾਰਾ ਟੱਬਰ ਮਤਲਬ ਕੰਮ ਛੱਡ ਕੇ ਖੜ੍ਹ ਜਾਂਦਾ ਵਾ। ਦੇਖੋ ਭਗਤ ਧੰਨਾ ਜੀ ਜਿਨ੍ਹਾਂ ਦੀ ਅਸੀਂ ਗੁਰਬਾਣੀ ਰੋਜ਼ ਪੜ੍ਹਦੇ ਹਾਂ, ਮੱਥਾ ਟੇਕਦੇ ਹਾਂ, ਉਹਨਾਂ ਨੇ ਕੀ ਕੀਤਾ? ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਪ੍ਰਗਟ ਹੁੰਦਾ ਤਾਂ ਪਹਿਲਾਂ ਕੰਮ ਲਾਇਆ। ਇਹਦੇ ਸਾਧ ਕਹਿਣਗੇ ਭਗਤ ਤਾਂ ਇਹ ਭੋਲੇ ਸੀ। ਲੈ ਦੱਸੋ, ਹੱਦ ਕਰੀ ਜਾਂਦੇ ਨੇ, ਮਤਲਬ ਹਰ ਚੀਜ਼ ਨੂੰ ਪੁੱਠੇ ਪਾਸੇ ਲੈ ਕੇ ਜਾਣਾ ਵਾ। ਭਗਤ ਧੰਨਾ ਜੀ ਨੇ ਜੇ ਹੁਣ ਸਿੱਧੇ ਪਾਸੇ ਨੂੰ ਗੱਲ ਲੈ ਜਾਣੀ ਹੋਵੇ ਤਾਂ ਇਹ ਵੀ ਉਪਦੇਸ਼ ਬਣਦਾ ਵੀ ਭਗਤ ਧੰਨਾ ਜੀ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਕੰਮ ਲਾ ਲਿਆ ਵੀ ਕੰਮ ਤੋਂ ਬਿਨਾਂ ਕੋਈ ਹੱਲ ਨਹੀਂ, ਡੰਗਰ ਭੁੱਖੇ ਖੜ੍ਹੇ ਨੇ, ਪਹਿਲਾਂ ਪਾਣੀ ਪਿਆਓ, ਫਿਰ ਨੱਕੇ ਮੋੜੋ, ਸਭ ਕੁਛ। ਮਤਲਬ ਇਹ ਇਹਨਾਂ ਲੋਕਾਂ ਨੇ ਉਸ ਚੀਜ਼ ਨੂੰ ਉਲਟ ਪਾਸੇ ਲੈ ਗਏ। ਭਗਤੀ ਕਰੋ ਅਤੇ ਕੰਮ ਪਰਮਾਤਮਾ ਆਪ ਕਰੂ। ਸੋ ਇਹ ਗੱਲਾਂ ਅੱਜ ਵਿਚਾਰਨ ਦੀ ਲੋੜ ਆ, ਸੋਚਣ ਦੀ ਲੋੜ ਆ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਬਸ ਬੇਨਤੀ ਕਰੂੰਗਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।